ਸੱਦਿਆ ਗਿਆ ਹੈ। ਪਹਿਲਾਂ ਆਮ ਆਦਮੀ ਪਾਰਟੀ ਨੇ ਲੋਟਸ ਆਪਰੇਸ਼ਨ ਨੂੰ ਲੈ ਕੇ ਕਿਹਾ ਸੀ ਤੇ
ਦੇਖੋ, ਸਾਰਿਆਂ ਨੂੰ ਪਹਿਲੇ ਲੋਟਸ ਦੀ ਗੱਲ ਮੈਂ ਬਾਅਦ ਚ ਕਰਾਂਗਾ। ਪਹਿਲੇ ਜਿਹੜਾ ਅਸੀਂ ਸਾਡਾ ਸਾਥੀ ਲੋਟਸ ਦੇ ਨਾਲ ਗਿਆ ਸੀ, ਉਹ ਅਸੀਂ ਵਾਪਸ ਲੈ ਆਂਦਾ। ਲਖਬੀਰ ਸਿੰਘ ਬਾਜਵਾ ਮਿਊਨਿਸਪਲ ਕਾਉਂਸਲਰ ਆਪਣੇ ਸਾਥੀਆਂ ਸਮੇਤ ਵੱਡਾ ਜਰਨੈਲ ਲੈ ਕੇ ਆਂਦਾ। ਜਿਹੜਾ ਮਾਨ ਨੇ ਜੁਆਇਨ ਕਰਿਆ, ਉਹ ਤੇ ਕੋਈ ਜਾਲੀ ਜਿਹਾ ਸੀ, ਇਹ ਵੀ ਨਹੀਂ ਪਤਾ। ਤਿੰਨ ਵਾਰ ਉਹਦੀ ਫੋਟੋ ਹੋ ਗਈ, ਪਿਛਲੀ ਵਾਰ ਵੀ ਉਹਦੀ ਫੋਟੋ ਖਿੱਚ ਲਈ, ਐਤਕੀ ਫੇਰ ਖਿੱਚ ਕੇ ਪਾ ਦਿੱਤੀ। ਬੰਦਾ ਤੇ ਇਹਨਾਂ ਨੂੰ ਲੱਭ ਕੋਈ ਨਹੀਂ ਰਿਹਾ। ਮੈਂ ਇੱਕ ਪ੍ਰੋਮਿਸ ਕਰਨਾ ਪੰਜਾਬ ਦੇ ਲੋਕਾਂ ਨੂੰ ਕਿ ਜੋ ਮੈਨੂੰ ਮਹਿਸੂਸ ਹੋ ਰਿਹਾ ਇੱਥੇ ਆ ਕੇ, ਭਗਵੰਤ ਮਾਨ ਜੀ ਦਾ ਮੰਜਾ ਪਾਵਿਆਂ ਸਮੇਤ ਜਲੰਧਰ ਵੈਸਟ ਦੇ ਲੋਕਾਂ ਨੇ ਚੁੱਕ ਕੇ ਇਹਦੇ ਪਿੰਡ ਸਤੌਜ ਦੀ ਬੰਬੀ ਦੇ ਛੱਡ ਕੇ ਆਣਾ ਦਸ ਤਰੀਕ ਤੋਂ ਬਾਅਦ। ਇਹ ਮੈਨੂੰ ਪੂਰਨ ਫੇਤ ਹੈ।
ਲੇਕਿਨ ਆਮ ਆਦਮੀ
ਹੁਣ ਅਗਲੀ ਗੱਲ ਤੁਸੀਂ ਹੁਣ ਜਵਾਬ ਬਤਾਓ, ਹੁਣ ਕਰੋ ਜੀ। ਹਾਂ ਹਾਂ ਲੋਟਸ ਤੇ ਮੈਂ ਦੱਸਣਾ ਚਾਹੁੰਦਾ, ਵੇਖੋ, ਇਸ ਤੋਂ ਵੱਡੀ ਬਦਕਿਸਮਤੀ, ਜਿਹੜੇ ਆਦਮੀ ਨੂੰ ਸਾਰਿਆਂ ਨਾਲੋਂ ਪਹਿਲੇ ਜਿਹੜਾ ਸ਼ੀਤਲ ਅੰਗੁਰਾਲ, ਇਹ history sheeter, known history sheeter, ਉਹ ਪਾਰਟੀ ਜਿਹੜੀ ਬਦਲਾਵ ਦੀ ਗੱਲ ਕਰਦੀ ਸੀ, ਅਸੀਂ ਸਾਫ਼ ਸੁਥਰੀ ਰਾਜਨੀਤੀ ਲੈ ਕੇ ਆਵਾਂਗੇ, ਸ਼ਹਿਰਾਂ ਦੀਆਂ ਸੱਥਾਂ ਵਿੱਚੋਂ ਇਲੈਕਸ਼ਨਾਂ ਜਿਹੜੀਆਂ ਤੁਹਾਡੀ ਗੱਲ ਰੱਖੀ ਜਾਏਗੀ, ਪਿੰਡਾਂ ਦੀਆਂ ਸੱਥਾਂ ਚੋਂ ਰੱਖੀ ਜਾਏਗੀ।
ਲੋਟਸ ਆਪਰੇਸ਼ਨ ਦੇ ਦੌਰਾਨ।
ਨੋਨ ਹਿਸਟਰੀ ਸ਼ੀਟਰ ਨੂੰ ਉਹਨਾਂ ਟਿਕਟ ਦਿੱਤੀ। ਫਿਰ ਨੋਨ ਹਿਸਟਰੀ ਸ਼ੀਟਰ ਨੇ ਉਹੀ ਕੰਮ ਕੀਤਾ ਜਿਹੜਾ ਉਹਦੀ ਇੱਕ ਉਹਦਾ ਤੌਰ ਤਰੀਕਾ ਸੀ। ਸਾਰਿਆਂ ਨੂੰ ਪਹਿਲੇ ਇੱਕ ਸਪੈਸ਼ਲ ਸੈਸ਼ਨ ਜਿਹੜਾ ਭਗਵੰਤ ਮਾਨ ਦੀ ਪਾਰਟੀ ਨੇ ਤੇ ਇਹਨਾਂ ਦੀ ਸਰਕਾਰ ਨੇ ਧੋਖਾ ਕੀਤਾ ਪੰਜਾਬ, ਕਰੋੜਾਂ ਰੁਪਏ ਇੱਕ ਸੈਸ਼ਨ ਤੇ ਕਰੋੜ ਰੁਪਈਆ ਰੋਜ਼ ਦਾ ਖਰਚ ਹੁੰਦਾ। ਇਹਨਾਂ ਸੈਸ਼ਨ ਸੱਦਿਆ, ਉਹਦੇ ਵਿੱਚ ਇਲਜ਼ਾਮ ਲਗਾਇਆ ਫਲੋਰ ਆਫ the house ਤੇ ਚੀਫ ਮਿਨਿਸਟਰ ਨੇ ਕਿ ਸਾਡੇ ਐਮਐਲਏ ਨੂੰ ਭਾਜਪਾ ਨੇ, ਭਾਰਤੀ ਜਨਤਾ ਪਾਰਟੀ ਨੇ ਪੱਚੀ ਪੱਚੀ ਕਰੋੜ ਰੁਪਈਆ ਆਫਰ ਕੀਤਾ ਪਾਰਟੀ ਬਦਲਣ ਵਾਸਤੇ, ਡਿਫੈਕਸ਼ਨ ਕਰਾਉਣ ਵਾਸਤੇ। ਵਿਜੀਲੈਂਸ ਚੀਫ ਦੇ ਕੋਲ ਹਰਪਾਲ ਸਿੰਘ ਚੀਮਾ, ਅਮਨ ਅਰੋੜਾ ਜੀ, ਸੀਤਲ ਅੰਗੁਰਾਲ ਤੇ ਕਈ ਹੋਰ ਐਮਐਲਏ ਨਾਲ ਲੈ ਕੇ ਜਾਂਦੇ ਨੇ, ਬਿਆਨ ਦਿੰਦੇ ਨੇ, ਐਫ ਆਈ ਆਰ ਦਰਜ ਹੁੰਦੀ ਹੈ। ਉਸ ਸੀਤਲ ਅੰਗੁਰਾਲ ਦੇ ਬਿਆਨਾਂ ਤੇ ਐਫ ਆਈ ਆਰ ਦਰਜ ਹੋਈ ਭਾਜਪਾ ਦੇ ਖਿਲਾਫ, ਤੇ ਉਹੀ ਭਾਜਪਾ ਸਾਲ ਬਾਅਦ ਉਸੇ ਕੈਂਡੀਡੇਟ ਨੂੰ ਆਪਣਾ ਸਿੰਬਲ ਦੇ ਕੇ ਆਪਣਾ ਕੈਂਡੀਡੇਟ ਲੈ ਆਂਦੀ ਹੈ। ਮੈਂ ਪੁੱਛਣਾ ਚਾਹੁੰਦਾ ਸਾਰਿਆਂ ਨੂੰ ਪਹਿਲੇ ਭਾਜਪਾ ਦੀ ਲੀਡਰਸ਼ਿਪ ਨੂੰ, ਵਿਸ਼ੇਸ਼ ਤੌਰ ਸੁਨੀਲ ਜਾਖੜ ਜੀ ਨੂੰ, ਜਾਖੜ ਸਾਹਿਬ, ਇਸ ਕਿਸਮ ਦੀ ਰਾਜਨੀਤੀ ਦੀ ਤੁਸੀਂ ਗੱਲ ਕੀਤੀ ਸੀ, ਤੁਹਾਨੂੰ ਕੋਈ ਹੋਰ ਬੰਦਾ ਨਹੀਂ ਲੱਭਿਆ ਜਿਨ੍ਹਾਂ ਨੇ ਤੁਹਾਡੀ ਪਾਰਟੀ ਨੂੰ ਅਕਿਊਜ਼ ਕੀਤਾ ਪੱਚੀ ਪੱਚੀ ਕਰੋੜ ਰੁਪਇਆ ਦੇਣ ਦਾ? ਉਹੀ ਬੰਦਾ ਤੁਸੀਂ ਸਾਲ ਬਾਅਦ ਲੈ ਆਂਦੇ ਹੋ। ਤੇ ਮੈਂ ਆਪ ਨੂੰ ਪੁੱਛਣਾ ਚਾਹੁੰਦਾ, ਤੁਸੀਂ ਅਕਾਲੀ ਦਲ ਦਾ ਬੰਦਾ ਛੱਡ ਕੇ ਆਪਣਾ ਕੈਂਡੀਡੇਟ ਬਣਾ ਲੈਂਦੇ ਹੋ। ਤੁਹਾਡਾ ਆਪਣਾ ਐਮਪੀ ਜਿਹੜਾ ਪਹਿਲੇ ਕਾਂਗਰਸ ਕੋਲ ਲੈ ਕੇ ਜਾਂਦੇ ਹੋ, ਤੁਸੀਂ ਕਹਿੰਦੇ ਸੀ ਅਸੀਂ ਡਿਫੈਕਟਿਵ ਬੰਦੇ ਜਿਹੜੇ ਡਿਫੈਕਸ਼ਨ ਕਰਾ ਕੇ ਨਹੀਂ ਲੈ ਕੇ ਆਣੇ, ਤੁਸੀਂ ਕਾਂਗਰਸ ਦੇ ਇੱਕ ਐਕਸ ਐਮਐਲਏ ਨੂੰ ਆਪਣੇ ਕੋਲੋਂ ਟਿਕਟ ਦੇ ਕੇ ਐਮਪੀ ਬਣਾਉਂਦੇ ਹੋ। ਉਹ ਬੰਦਾ ਪਹਿਲੇ ਤੁਹਾਡੇ ਕੋਲ ਕੋਈ ਨਗਦ ਨਾਰਾਇਣ ਲੈਂਦਾ, ਫਿਰ ਭਾਜਪਾ ਭਾਜਪਾ ਕੋਲ ਲੈ ਕੇ ਤਿੰਨਾਂ ਸਾਲਾਂ, ਢਾਈਆਂ ਸਾਲਾਂ ਦੇ ਵਿੱਚ ਤਿੰਨ ਪਾਰਟੀਆਂ ਬਦਲ ਲੈਂਦਾ, ਪਹਿਲੇ ਕਾਂਗਰਸ ਤੋਂ ਆਪ ਤੇ ਆਪ ਤੋਂ। ਮੈਂ ਸਾਰੇ ਹਿੰਦੁਸਤਾਨ 'ਚ ਇੱਕ ਵਾਹਦ ਐਮਪੀ ਵੇਖਿਆ ਹੋਏਗਾ ਜਿਹੜਾ ਇੱਕ ਪਾਰਟੀ ਤੋਂ ਐਮਪੀ ਬਣਦਾ ਇੱਕ ਸਾਲ 'ਚ, ਫਿਰ ਉਹ ਉਸੇ ਪਾਰਟੀ ਦਾ ਅਨਾਉਂਸਡ ਕੈਂਡੀਡੇਟ ਪਾਰਟੀ ਛੱਡਦਾ ਤੇ ਭਾਜਪਾ ਦਾ ਕੈਂਡੀਡੇਟ ਬਣ ਜਾਂਦਾ। ਤੇ ਜਿਸ ਤਰ੍ਹਾਂ ਜਲੰਧਰ ਦੇ ਲੋਕਾਂ ਨੂੰ, ਵੈਸਟ ਦੇ ਲੋਕਾਂ ਨੂੰ ਮੈਂ ਬਹੁਤ ਦਿਲੀ ਮੁਬਾਰਕਬਾਦ ਪੇਸ਼ ਕਰੂੰਗਾ। ਇਹ ਜਿਹੜੇ ਨੋਨ ਡਿਫੈਕਟਰ ਸੀ, ਉਹਨਾਂ ਨੂੰ ਚੰਗੀ ਤਰ੍ਹਾਂ ਮਾਂਜ ਕੇ ਘੱਲਿਆ ਤੇ ਮੈਨੂੰ ਪੂਰਨ ਆਸ ਹੈ ਇਸ ਇਲੈਕਸ਼ਨ ਦੇ ਵਿੱਚ ਜਿਹੜੀ ਪਿੱਛੇ ਹੋ ਕੇ ਹਟੀ ਹੈ, ਉਹਦੇ ਵਿੱਚ ਚੰਨੀ ਜੀ ਨੂੰ, ਇੰਡੀਅਨ ਨੈਸ਼ਨਲ ਕਾਂਗਰਸ ਦੇ ਕੈਂਡੀਡੇਟ ਨੂੰ ਚੁਤਾਲੀ ਹਜ਼ਾਰ ਵੋਟ ਜਲੰਧਰ ਵੈਸਟ ਚੋਂ ਪਈ, ਭਾਜਪਾ ਨੂੰ ਪਈ ਹੈ ਬਿਆਲੀ ਹਜ਼ਾਰ, ਆਪ ਨੂੰ ਪਈ ਪੰਦਰਾਂ, ਬਿਆਲੀਆਂ ਦੀ ਇਹਨਾਂ ਦੀ ਬੱਤੀ ਨਹੀਂ ਟੱਪਣੀ। ਐਤਕੀ ਭਾਜਪਾ, ਮੇਰੀ ਪੇਸ਼ਗੋਈ ਹੈ, ਇੱਕ ਸਿੰਗਲ ਇਸ਼ੂ ਤੇ ਇਹਨਾਂ ਨੂੰ ਵੋਟਾਂ ਪਈਆਂ ਸੀ, ਉਹ ਇਸ਼ੂ ਖਤਮ ਹੋ ਗਿਆ। ਹੁਣ ਇਸ ਤੋਂ ਬਾਅਦ ਇਹ ਬੱਤੀਆਂ ਤੋਂ ਉੱਤੇ ਨਹੀਂ ਜਾਂਦੇ। ਤੇ ਤੁਸੀਂ ਮੈਨੂੰ ਆਪੇ ਦੱਸੋ ਪੰਦਰਾਂ ਤੋਂ ਕਿੱਥੋਂ ਤੱਕ ਵਧਾ ਪੈਣਗੇ? ਤੇ ਮੈਂ ਇਹ ਵੀ ਪੁੱਛਣਾ ਚਾਹੁੰਦਾ ਭਗਵੰਤ ਮਾਨ ਜੀ, ਜਿਸ ਕੈਂਡੀਡੇਟ ਨੂੰ ਤੁਸੀਂ ਟਿਕਟ ਐਤਕੀ ਦਿੱਤੀ ਹੈ, ਉਹ ਭਗਤ ਜੀ ਨੂੰ ਲੋਕ ਵੋਟਾਂ ਕਿਸ ਤਰ੍ਹਾਂ ਪਾਣਗੇ? ਭਗਤ ਜੀ ਦੇ ਆਪਣੇ ਪਿਤਾ ਜੀ ਜਿਹੜੇ ਨੇ ਉਹ ਭਾਜਪਾ ਦੇ ਵਿੱਚ ਨੇ, ਜੇ ਉਹਨਾਂ ਨੂੰ ਫੇਥ ਹੈ ਨਹੀਂ ਆਪਣੇ ਮੁੰਡੇ ਤੇ, ਤੇ ਵੈਸਟ ਦੇ ਲੋਕ ਕਿਸ ਤਰ੍ਹਾਂ ਉਹਨੂੰ ਵੋਟਾਂ ਪਾਣਗੇ? ਚੂਨੀ ਲਾਲ ਜੀ ਭਾਜਪਾ 'ਚ ਨੇ, ਮੁੰਡਾ ਉਹਨਾਂ ਦਾ ਆਪ ਦੇ ਵਿੱਚ। ਸਾਨੂੰ ਤੇ ਇਹ ਨਹੀਂ ਸਮਝ ਆ ਰਹੀ ਕਿ ਕਿਹੜਾ ਕਿੱਧਰ ਹੈ ਜੀ। ਸਾਡੇ ਕੋਲ ਓਰੀਜਨਲ ਕੈਂਡੀਡੇਟਸ, ਇੱਕ ਵਰਕਰ ਨੂੰ ਅਸੀਂ ਟਿਕਟ ਦਿੱਤੀ, ਵੇਖੋ ਸਾਰੋਂ ਵੱਡੀ, ਕਿਸੇ ਰਿਸ਼ਤੇਦਾਰੀ 'ਚ ਨਹੀਂ ਪਈ, ਕੋਈ ਪਡਿਗਰੀ ਦੀ ਗੱਲ ਨਹੀਂ ਹੋਈ। ਅਸੀਂ ਇੱਕ ਲੇਡੀ ਨੂੰ, ਸਾਡੀ ਭੈਣ ਨੂੰ ਟਿਕਟ ਦਿੱਤੀ ਹੈ ਜਿਹੜੀ ਪੰਜ ਵਾਰ ਦੀ, ਪਹਿਲੇ ਉਹਨਾਂ ਦੇ ਲੇਟ ਹਸਬੈਂਡ ਰਾਮ ਆਸਰਾ ਜੀ ਇੱਥੋਂ ਦੇ ਕਾਰਪੋਰੇਟਰ ਸਨ, ਚਾਰ ਵਾਰ ਦੇ ਉਹ ਨੇ, ਪੱਚੀ ਸਾਲ ਤੋਂ ਲਗਾਤਾਰ ਆਪਣੇ ਏਰੀਆ ਦੀ ਇਮਾਨਦਾਰੀ ਨਾਲ ਉਹ ਸੇਵਾ ਕਰ ਰਹੇ ਨੇ। ਇੱਕ ਲੇਡੀ ਨੂੰ ਦਿੱਤੀ ਟਿਕਟ ਤੇ ਤੁਹਾਡੇ ਸਾਹਮਣੇ ਹੀ ਹੈ। ਬਾਕੀ ਤੇ ਤੁਹਾਨੂੰ ਇਹ ਵੇਖੋ, ਅਕਾਲੀ ਦਲ ਨੇ ਜਿਹਨੂੰ ਦਿੱਤੀ ਉਹ ਖੁਦ ਹੀ ਤਰੋੜ ਵਿਛੋੜਾ ਕਰ ਲਿਆ ਤੇ ਉਹਨਾਂ ਨੂੰ ਡਿਸਓਨ ਹੀ ਕਰ ਗਏ ਨੇ। ਤੋ ਇਸ ਟਾਈਮ ਦੇ ਉੱਤੇ ਮੈਂ ਸਮਝਣਾ ਕਿ ਜਲੰਧਰ ਵੈਸਟ ਦੇ ਮੇਰੇ ਵੀਰਾਂ ਨੂੰ, ਭੈਣਾਂ ਨੂੰ, ਮਾਤਾਵਾਂ ਨੂੰ ਮੈਂ ਇਹ ਗੁਜ਼ਾਰਿਸ਼ ਕਰੂੰਗਾ, ਤਗੜੇ ਹੋ ਕੇ ਆਪਣੀ ਭੈਣ ਨੂੰ ਵੋਟਾਂ ਪਾ ਕੇ ਪੰਜੇ ਤੇ ਚੋਣ ਨਿਸ਼ਾਨ ਤੇ ਕਾਮਯਾਬ ਕਰੋ। ਤੇ ਮੇਰੀ ਇੱਕ ਪੇਸ਼ਗੋਈ ਹੋਰ ਸੁਣ ਲਓ, ਇਲੈਕਸ਼ਨ ਮੁੱਕਦੇ ਇਹ ਭਗਵੰਤ ਮਾਨ ਗਿਆ ਜੀ। ਇਹ ਤੇ ਇੱਥੇ ਘਰ ਕਹਿੰਦਾ ਮੈਂ ਦੋ ਦਿਨਾਂ ਚ ਆਇਆ ਕਰੂੰ, ਇਹਨੇ ਇੱਥੇ ਕਿੱਥੇ ਆਣਾ ਜੀ? ਇਹ ਤੇ ਜਿਹੜੇ ਘਰ 'ਚ ਉਹਦੇ 'ਚ ਨਹੀਂ ਰਹਿਣ ਜੋਗਾ ਰਹਿ ਜਾਣਾ। ਤੋ he is on his way out. ਆਪ ਨੇ ਮਨ ਬਣਾ ਲਿਆ। ਸਾਨੂੰ ਵੀ ਜਿਹੜੀ ਟੌਪ ਸੋਰਸਸ ਨੇ ਆਪ ਦੀਆਂ, ਉਹ ਦੱਸ ਰਹੇ ਨੇ ਕਿ ਜਿੱਦਣ ਜਲੰਧਰ ਵੈਸਟ ਦਾ ਰਿਜ਼ਲਟ ਆਇਆ, ਹਾਰ ਗਿਆ, ਇਹਨਾਂ ਨੇ ਇਹਦੀ ਇਹਦਾ ਮੰਜਾ ਚੁੱਕ ਕੇ ਇਹਦਾ ਇਹਦੇ ਪਿੰਡ ਛੱਡ ਆਣਾ। ਤੋ ਇੰਨੀ ਹੀ ਗੱਲ ਮੈਂ ਕਹਿਣਾ ਚਾਹੁੰਦਾ। ਮੈਂ ਆਪਣੇ ਸਾਥੀ ਨੂੰ, ਬਾਜਵਾ ਸਾਹਿਬ ਨੂੰ,
सर, कल केजरी केजरीवाल को जो हाई कोर्ट द्वारा आदेश देने के बाद सीबीआई ने गिरफ्तार कर लिया, उसके बारे में?
देखो, वो कोर्ट के फैसले में मैं कोई उस पर टिप्पणी नहीं करना चाहूँगा। कोर्ट्स जो है उस पर पूर्ण फेथ है हर हिंदुस्तान की जमात का, हमारे हर पॉलिटिकल जमात को, हर आदमी को। जहाँ कोर्ट्स की इंटरफेरेंस है तो वहाँ तो हम कोई अपनी दलील अपील पेश नहीं करना चाहते। Court, we have complete faith in the courts of India, they independent courts, तो जो उनका फैसला उस पर मैं कोई टिप्पणी नहीं।
कल लोकसभा स्पीकर ने जो राजकुमार चब्बेवाल है, जो एमपी बने, उनको कहा है कि आप डिप्टी स्पीकर का कानून सीख के आइए।
ਬਾਜਵਾ ਸਾਹਿਬ, ਸਪੋਰਟਸ
डिप्टी स्पीकर
डिप्टी स्पीकर को लेकर उन्होंने कल कहा था जो लोकसभा के स्पीकर को, तो लोकसभा के स्पीकर ने उन्हें नसीहत दी कि आप पहले डिप्टी का स्पीकर का कानून जो पढ़ के आइए।
इस बारे में मुझे जानकारी।
ਬਾਜਵਾ ਸਾਹਿਬ, ਸਪੋਰਟਸ ਯੂਨੀਵਰਸਿਟੀ ਦਾ ਜ਼ਿਕਰ ਹੋਇਆ ਸੀਗਾ, ਵਾਅਦਾ ਕੀਤਾ ਸੀਗਾ ਸਰਕਾਰ 'ਚ ਆਉਣ ਤੋਂ ਪਹਿਲਾਂ, ਉਹ ਵੀ ਵਾਅਦਾ ਨਹੀਂ ਹੋਇਆ, ਗਰਾਊਂਡ ਤੇ ਆ ਗਏ ਹੁਣ।
ਦੇਖੋ, ਮੈਂ ਪੁੱਛਣਾ ਚਾਹਨਾ, ਵੇਖੋ, ਮੈਂ Bhagwant Mann ਨੂੰ ਪਹਿਲੇ ਪੁੱਛਣਾ ਚਾਹਨਾ, ਭਗਵੰਤ ਜੀ, ਇੱਕੀ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਜਲੰਧਰ ਵਿੱਚ ਚੌਧਰੀ ਸੰਤੋਖ ਸਿੰਘ ਹੁਣਾਂ ਦੀ ਮੌਤ ਤੋਂ ਬਾਅਦ ਜਿਹੜੀ ਬਾਈ ਇਲੈਕਸ਼ਨ ਹੋਈ ਸੀ, ਤੁਸੀਂ ਵਾਅਦਾ ਕੀਤਾ ਸੀ ਕੇਜਰੀਵਾਲ ਸਾਹਿਬ ਤੇ ਤੁਸੀਂ, ਅਸੀਂ ਸਪੋਰਟਸ ਦੀ ਯੂਨੀਵਰਸਿਟੀ ਦੇਵਾਂਗੇ, ਇੱਕ ਪੀਜੀਆਈ ਵਰਗਾ ਇੱਥੇ ਇੰਸਟੀਚਿਊਟ ਲੈ ਕੇ ਆਵਾਂਗੇ, ਇੱਕ ਜਿਹੜਾ ਬਰਿਆ ਕਪੂਰਥਲਾ ਰੋਡ ਤੇ ਬਰਿਆਨਾ ਪਿੰਡ, ਉਹਦੇ ਵਿੱਚ ਜਿਹੜਾ ਡੰਪ ਹੈ ਇਹ ਅਸੀਂ ਚੁੱਕਾਂਗੇ, ਜੋ ਗੰਦਗੀ ਦਾ ਕੰਮ ਹੈ ਜਲੰਧਰ 'ਚੋਂ ਸਾਫ਼ ਕਰਾਂਗੇ। ਤੇ ਤੁਸੀਂ ਸ਼ਹਿਰ ਤੋਂ ਬਾਹਰ ਆ ਕੇ ਮਕਾਨ ਲੈ ਲਿਆ, ਤੁਹਾਨੂੰ ਲੱਭਣ ਕੌਣ ਜਾਏਗਾ? ਲੱਭ ਰਹੇ ਨਹੀਂ। ਸੋ ਜਲੰਧਰ ਦੇ ਲੋਕਾਂ ਵਾਸਤੇ ਬਹੁਤ ਭਾਰੀ ਟ੍ਰੈਫਿਕ ਦੀ ਜਿਹੜੀ ਹੈ ਇੱਕ ਪ੍ਰੋਬਲਮ, ਚੀਫ ਮਿਨਿਸਟਰ ਜਿੱਥੇ ਜਾਂਦਾ ਟ੍ਰੈਫਿਕ ਜੈਮ ਹੁੰਦੇ ਨੇ, ਦੇਣ ਲੈਣ ਨੂੰ ਕੁਝ ਨਹੀਂ, ਸ਼ਹਿਰ ਦਾ ਵੀ ਨੁਕਸਾਨ ਕਰ ਰਹੇ ਤੇ ਜਲੰਧਰ ਨੂੰ ਵੀ ਪਰੇਸ਼ਾਨ ਕਰ।
ਬਾਜਵਾ ਸਾਹਿਬ, ਉਹੀ ਵਾਅਦੇ ਹੁਣ ਦੁਬਾਰਾ ਕੀਤੇ ਗਏ ਨੇ, ਸਟਰੀਟ ਲਾਈਟਾਂ ਦਾ, ਵਾਇਰ ਦਾ, ਰੋਡਸ ਦਾ। ਕੀ ਲੱਗਦਾ ਕਿ ਦੁਬਾਰਾ ਫਿਰ ਉਹੀ ਰਿਪੀਟ ਹੋ?
ਮੈਂ ਤੇ ਇੰਨੀ ਗੱਲ ਹੀ ਤੁਹਾਨੂੰ ਕਹਿ ਸਕਦੇ, ਇਹਨਾਂ ਦੀ ਆਪਣੀ ਟਿਊਬ ਲਾਈਟ ਬੰਦ ਹੋਣ ਵਾਲੀ, ਇਹਨਾਂ ਨੇ ਕਿਸੇ ਦੀ ਲਾਈਟ ਕਿੱਥੋਂ ਜਗਾਣੀ ਹੈ?
ਡੰਪ ਨੂੰ ਲੈ ਕੇ ਬਾਜਵਾ ਸਾਹਿਬ ਇਲਜ਼ਾਮ ਲਗਾਉਂਦੇ ਨੇ, ਹਰਜੋਤ ਬੈਂਸ ਹੋਣਾ ਨੇ ਕੱਲ ਕਾਨਫਰੰਸ ਵੀ ਕੀਤੀ ਹੈ ਕਿ ਮੈਡਮ ਜਦੋਂ ਖੁਦ ਕਾਉਂਸਲਰ ਰਹੇ ਹੈ, ਜਦੋਂ ਖੁਦ ਸੀਨੀਅਰ ਡਿਪਟੀ ਮੇਅਰ ਰਹੇ ਹੈ, ਡੰਪ ਦਾ ਕੁਝ ਕਰਾ ਨਹੀਂ
ਕੀ
वो कह रहे कि
ਸਕੇ, ਸੱਤ ਸੌ ਸੱਠ ਕਰੋੜ ਰੁਪਏ ਦਾ ਘਪਲਾ ਹੋਇਆ, ਉਹਦਾ ਹਿਸਾਬ ਕਿੱਥੇ ਹੈ? ਇਹ ਇਲਜ਼ਾਮ ਲਾਉਂਦੇ ਆ।
ਸਮਾਰਟ ਸਿਟੀ ਤੋਂ ਸਮਾਰਟ ਸਿਟੀ ਵਕਤ।
ਮੈਡਮ, ਮੈਨੂੰ ਇਹ ਦੱਸੋ ਜੀ, ਢਾਈ ਸਾਲ ਇਹਨਾਂ ਨੂੰ ਗਵਰਨਮੈਂਟ ਚ ਹੋ ਗਏ ਨੇ, ਤੇ ਜੇ ਘਪਲਾ ਹੋਇਆ ਸੀ ਤੇ ਜਿੱਥੇ ਬਾਕੀ ਇਨਕੁਆਇਰੀਆਂ ਕਰਾਈਆਂ ਜੇ ਵੀ ਕਰਾ ਲੈਣੀ ਸੀ। ਇਹ ਹਰਜੋਤ ਬੈਂਸ ਜੀ ਨੂੰ ਹੁਣ ਚੇਤੇ ਆਇਆ ਜੀ? ਜਦੋਂ ਸਾਰਾ ਕੰਮ ਹਾਰ ਗਏ ਹੋ ਤੁਸੀਂ, ਬਾਨਵਿਆਂ ਤੋਂ ਬੱਤੀਆਂ ਤੇ ਆ ਗਏ, ਤੁਸੀਂ ਤੇਰਾਂ ਚੋਂ ਤਿੰਨਾਂ ਤੇ ਆ ਗਏ ਹੋ ਪਾਰਲੀਮੈਂਟ ਦੇ ਸੀਟਾਂ ਤੇ, ਤੁਹਾਡਾ ਚੀਫ ਮਿਨਿਸਟਰ ਜਾਣ ਵਾਲਾ ਤੇ ਬੈਂਸ ਦਾ ਵੀ ਹਾਲ ਉਹੀ ਹੋਣਾ ਜੋ ਭਗਵੰਤ ਦਾ ਹੋਣਾ। ਹੁਣ ਤੁਹਾਨੂੰ ਲੋਕਾਂ ਤੇ ਵੇਖੋ, ਇਹ ਗਵਰਨਮੈਂਟ ਚ ਹੋਇਆ ਢਾਈ ਸਾਲ ਬਾਅਦ ਤੁਸੀਂ ਦੂਜਿਆਂ ਨੂੰ ਅਕਿਊਜ਼ ਕਰੋ ਜੀ। ਤੇ ਇੱਕ ਕਾਉਂਸਲਰ ਡੰਪ, ਇੱਕ ਇੱਕ ਕਾਉਂਸਲਰ ਜਿਹੜਾ ਉਹ ਡੰਪ ਨੂੰ ਮੂਵ ਕਰਾ ਸਕਦਾ ਹੈ? ਇਹ ਤੇ ਗਵਰਨਮੈਂਟ ਲੈਵਲ ਤੇ ਚੀਜ਼ਾਂ ਹੁੰਦੀਆਂ ਨੇ ਜੀ। ਜੇ ਢਾਈਆਂ ਸਾਲਾਂ 'ਚ ਆਪ ਨਹੀਂ ਕਰਾ ਸਕੀ ਤੇ ਸੁਰਿੰਦਰ ਕੌਰ ਜੀ ਇਕੱਲੇ just as a councillor move ਕਰਾ ਸਕਦੇ ਸੀ? These decisions are taken at the chief minister's level. ਇੱਕ ਡੰਪ ਨੂੰ ਮੂਵ ਕਰਨਾ, ਨਵੀਂ ਜਗ੍ਹਾ ਜਗ੍ਹਾ ਐਕਵਾਇਰ ਕਰਨੀ ਹੈ, ਸਾਰਾ ਕੁਝ ਕਰਨਾ ਹੈ, ਤੇ ਮੇਜਰ ਪ੍ਰੋਜੈਕਟ ਹੈ ਜੀ। It cannot be done at the level of police municipal councillor.
Bajwa ji, ਅ, ਕਿਉਂਕਿ ਹਿਮਾਚਲ ਦੇ ਵਿੱਚ ਨਾ ਰੋਜ਼ ਵੀਡੀਓ ਸਾਹਮਣੇ ਆ ਰਹੀ ਹੈ, ਪੰਜਾਬ ਦੇ ਲੋਕਾਂ ਦੇ ਨਾਲ ਉੱਥੇ ਵਿਤਕਰਾ ਕੀਤਾ ਜਾ ਰਿਹਾ ਹੈ, ਦੁਰਵਿਵਹਾਰ ਕੀਤਾ ਜਾ ਰਿਹਾ ਹੈ।
ਪੰਜਾਬੀਆਂ ਤੇ ਹਮਲੇ ਜਿਹੜੇ ਆ ਉਹ ਰੁਕ ਨਹੀਂ ਰਹੇ।
ਹੈ ਕਿ ਚੰਨੀ ਸਾਹਿਬ ਨੇ ਕਿਹਾ ਕਿ ਇਸ, ਅ, ਜਿਹੜੇ ਮੁੱਖ ਮੰਤਰੀ ਸੁੱਖੂ ਹੈ, ਉਹਨਾਂ ਨਾਲ ਗੱਲਬਾਤ ਕੀਤੀ, ਲੇਕਿਨ ਨਾ ਕੋਈ ਸਟ੍ਰਿਕਟ ਐਕਸ਼ਨ ਕਰਦਾ ਨਜ਼ਰ ਆ ਰਿਹਾ। ਕੱਲ ਆਮ ਆਦਮੀ ਪਾਰਟੀ ਨੇ ਵੀ ਸਵਾਲ ਚੁੱਕੇ ਹੈ।
ਆਮ ਆਦਮੀ ਤੇ ਤਾਂ ਚੁੱਕੇ ਜੇ ਇੱਥੇ ਨਾ ਕੁਝ ਹੁੰਦਾ ਹੋਵੇ। ਪੰਜਾਬ ਦੇ ਵਿੱਚ ਰੋਜ਼ ਵਿਤਕਰੇ ਪੰਜਾਬੀਆਂ ਨਾਲ ਹੋ ਰਹੇ ਨੇ, ਨੌਜਵਾਨ ਬੱਚੇ ਸਾਡੇ ਘਰਾਂ ਦੇ ਵਿੱਚੋਂ ਨਸ਼ੇ ਨਾਲ ਮਾਰੇ ਜਾ ਰਹੇ ਨੇ। ਸਾਰਿਆਂ ਨਾਲੋਂ ਵੱਡਾ ਮੁੱਦਾ ਜਲੰਧਰ ਵੈਸਟ 'ਚ ਇਹੀ ਹੈ, ਨਸ਼ੇ ਦਾ ਮੁੱਦਾ। ਉਹ ਤੇ ਇਹਨਾਂ ਕੋਲ ਥੰਮਿਆ ਨਹੀਂ ਜਾ ਰਿਹਾ। ਅਸੀਂ ਕੰਡੈਮ ਕਰ ਰਹੇ ਹਾਂ ਜੋ ਕੁਝ ਵੀ ਹਿਮਾਚਲ 'ਚ ਹੋਇਆ। ਚੰਨੀ ਜੀ ਨੇ ਵੀ ਸੁੱਖੂ ਜੀ ਨਾਲ ਗੱਲ ਕੀਤੀ, ਮੈਂ ਵੀ ਕੀਤੀ, ਐਫ ਆਈ ਆਰਸ ਦਰਜ ਕੀਤੀਆਂ ਗਈਆਂ ਨੇ। ਐਂਡ ਇਹ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜੀਆਂ ਬੀਜੇਪੀ ਦੀਆਂ ਏਜੰਸੀਜ਼ ਨੇ ਇਸ ਕਿਸਮ ਦਾ ਮਾਹੌਲ ਦੇਸ਼ 'ਚ ਬਣਾਉਣ ਵਾਸਤੇ ਪੰਜਾਬੀਆਂ ਦੇ ਖਿਲਾਫ ਵਿਸ਼ੇਸ਼ ਤੌਰ ਤੇ ਇੱਕ ਨੁਮਾਇਆਂ ਰੋਲ ਕਰ।
ਠੀਕ।
Thank you. Six ਮੇਰੇ।